ਮੰਤਰੀ ਸਾਹਿਬ, ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ, ਕਿਸ ਤਰੀਕੇ ਨਾਲ?
ਮਤਲਬ ਮੈਂ ਮੈਨੂੰ ਮੈਂ ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ 'ਚੋਂ ਵੀ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ 'ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ, ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ। ਉਹ ਥੋੜ੍ਹੇ ਜਿਹੇ ਰਹਿ ਗਏ, ਹੁਣ ਬਾਕੀ ਵੀ ਛੱਡ ਜਾਣਗੇ। ਔਰ ਮੇਰਾ ਖਿਆਲ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ, ਉਹ ਸਿੱਖ ਧਰਮ ਦੀਆਂ ਧਾਰਮਿਕ ਮਰਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਾਉਣਾ, ਐਸਜੀਪੀਸੀ ਕੋਲ ਕਰਾਉਣਾ, ਉਹਦੇ ਉਹਦੀ ਬਦੌਲਤ ਹੀ ਅੱਜ ਧਾਮੀ ਸਾਹਿਬ ਛੱਡ ਗਏ।
ਮੰਤਰੀ ਸਾਹਿਬ, ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ, ਕਿਸ ਤਰੀਕੇ ਨਾਲ?
ਮਤਲਬ ਮੈਂ ਮੈਨੂੰ ਮੈਂ ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ 'ਚੋਂ ਵੀ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ 'ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ, ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ। ਉਹ ਥੋੜ੍ਹੇ ਜਿਹੇ ਰਹਿ ਗਏ, ਹੁਣ ਬਾਕੀ ਵੀ ਛੱਡ ਜਾਣਗੇ। ਔਰ ਮੇਰਾ ਖਿਆਲ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ, ਉਹ ਸਿੱਖ ਧਰਮ ਦੀਆਂ ਧਾਰਮਿਕ ਮਰਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਾਉਣਾ, ਐਸਜੀਪੀਸੀ ਕੋਲ ਕਰਾਉਣਾ, ਉਹਦੇ ਉਹਦੀ ਬਦੌਲਤ ਹੀ ਅੱਜ ਧਾਮੀ ਸਾਹਿਬ ਛੱਡ ਗਏ।
ਮੰਤਰੀ ਸਾਹਿਬ, ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ, ਕਿਸ ਤਰੀਕੇ ਨਾਲ?
ਮਤਲਬ ਮੈਂ ਮੈਨੂੰ ਮੈਂ ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ 'ਚੋਂ ਵੀ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ 'ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ, ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ। ਉਹ ਥੋੜ੍ਹੇ ਜਿਹੇ ਰਹਿ ਗਏ, ਹੁਣ ਬਾਕੀ ਵੀ ਛੱਡ ਜਾਣਗੇ। ਔਰ ਮੇਰਾ ਖਿਆਲ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ, ਉਹ ਸਿੱਖ ਧਰਮ ਦੀਆਂ ਧਾਰਮਿਕ ਮਰਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਾਉਣਾ, ਐਸਜੀਪੀਸੀ ਕੋਲ ਕਰਾਉਣਾ, ਉਹਦੇ ਉਹਦੀ ਬਦੌਲਤ ਹੀ ਅੱਜ ਧਾਮੀ ਸਾਹਿਬ ਛੱਡ ਗਏ।